ਕਰੀਂ ਗੌਰ ਜਰਾ ਦਿੱਲੀਏ,
ਸਰਦਾਰ ਬੋਲਦਾ ਹਾਂ।
ਜਦ ਜਦ ਵੀ ਜ਼ੁਲਮ ਕਰੇ,
ਹਰ ਵਾਰ ਬੋਲਦਾ ਹਾਂ।
ਤੈਥੋਂ ਰੋਕਿਆ ਰੁਕਣਾ ਨਹੀਂ,
ਫੈਸਲਾ ਚਾਰ ਸਵਾਰਾਂ ਦਾ।
ਸਾਨੂੰ ਵੱਡਿਆਂ ਤੋਂ ਮਿਲਿਆ,
ਕਲਚਰ ਹਥਿਆਰਾਂ ਦਾ।
ਸਾਨੂੰ ਗੁਰੂਆਂ ਤੋਂ ਮਿਲਿਆ,
ਕਲਚਰ ਹਥਿਆਰਾਂ ਦਾ।
ਅੱਗੇ ਚੱਲ, ਮੈਨੂੰ ਆਉਂਦਾ ਨਹੀਂ।
ਕਦੇ ਵਿਕਣੇ ਰੱਖਦੇ ਨਾ ਪੁੱਤ ਸ਼ਸਤਰ ਤਾਣੀ ਦੇ, ਪੜ ਪੱਲੇ ਬਾਜ ਲੰਮੀ
ਸਾਡੀ ਸਰਦਾਰੀ ਦੇ।
ਦਰ ਅਸਾਂ ਨੀ ਮੰਨਿਆ
ਦਰ ਅਸਾਂ ਨੇ ਮੰਨਿਆ ਨਾ ਕਦ ਤੇਰੀਆਂ ਮਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ,
ਕਲਚਰ ਹਥਿਆਰਾਂ ਦਾ।
ਸਾਨੂੰ ਗੁਰੂਆਂ ਤੋਂ ਮਿਲਿਆ,
ਕਲਚਰ ਹਥਿਆਰਾਂ ਦਾ।
ਅੱਗੇ।